ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ। ਡੇਰਾ ramrahim ਨੂੰ ਇੱਕ ਵਾਰ ਫੇਰ ਤੋਂ ਮਾਨਯੋਗ Punjab and Haryana high court ਨੇ 21 ਦਿਨ ਦੀ ਫਰਲੋ ਜਾਂ ਪਰੋਲ ਜਿਹੜੀ ਆ ਉਹ ਗ੍ਰਾਂਟ ਕਰ ਦਿੱਤੀ ਆ। ਆਧਾਰ ਇਹੀ ਦੱਸਿਆ ਜਾਂਦਾ ਵੀ ਇਹ ਬੰਦੇ ਦਾ ਜਿਹੜਾ ਕਰੈਕਟਰ ਹੈ ਜਾਂ ਇਹਦਾ ਜਿਹੜਾ ਵਿਹਾਰ ਹੈ ਜੇਲ੍ਹ ਦੇ ਵਿੱਚ ਬਹੁਤ ਵਧੀਆ। ਜਦੋਂ ਇਸ ਗੱਲ ਨੂੰ ਲੈ ਕੇ ਐਸਜੀਪੀਸੀ ਮਾਨਯੋਗ Punjab and Haryana high court 'ਚ ਜਾਂਦੇ ਆ ਤਾਂ ਉਹ ਕਹਿੰਦੇ ਆ ਵੀ ਕੈਦੀ ਤਾਂ ਹੋਰ ਵੀ ਬਹੁਤ ਵਧੀਆ ਹੋਣਗੇ, ਕਈ ਬੰਦੇ ਅਜਿਹੇ ਜੇਲ੍ਹਾਂ ਦੇ ਵਿੱਚ ਬੰਦ ਹੋਣਗੇ ਜਿਨ੍ਹਾਂ ਨੂੰ ਲੱਗਦਾ ਹੋਏਗਾ ਵੀ ਸਾਥੋਂ ਗਲਤੀ ਹੋ ਗਈ ਆ, ਅਸੀਂ ਆਪਣੀ ਗਲਤੀ ਦੀ ਜਿਹੜੀ ਆ ਉਹ ਗੁਨਾਹ ਆਪਣਾ ਕਬੂਲ ਕਰਦੇ ਆ, ਅਸੀਂ ਆਪਣਾ ਆਚਰਣ ਆਪਣਾ ਵਤੀਰਾ ਅਗਾਂਹ ਜਾ ਕੇ ਸਹੀ ਕਰ ਲਵਾਂਗੇ। ਇਸ ਮੁਤਲਕ ਜਦੋਂ ਮਾਨਯੋਗ Punjab and Haryana high court Haryana ਸਰਕਾਰ ਨੂੰ ਕਹਿੰਦੇ ਆ ਵੀ ਤੁਸੀਂ ਇੱਕ ਲਿਸਟ ਜਾਰੀ ਕਰੋ ਵੀ ਤੁਸੀਂ ramrahim ਵਾਂਗੂ ਹੋਰ ਕਿੰਨੇ ਕੁ ਕੈਦੀਆਂ ਨੂੰ ਜਿਹੜਾ ਵਾ ਤੁਸੀਂ ਇਸ ਤਰ੍ਹਾਂ ਪਰੋਲ ਜਾਂ ਫਰਲੋ ਦਿੰਦੇ ਹੋ, ਤਾਂ ਹਰਿਆਣਾ ਸਰਕਾਰ 87 ਕੁ ਬੰਦਿਆਂ ਦੀ ਇੱਕ ਲਿਸਟ ਜਿਹੜੀ ਆ ਉਹ ਦੇ ਦਿੰਦੇ ਆ ਜੀ ਆਹ ਕੈਦੀ ਆ, ਇਹਨਾਂ ਦਾ ਵਿਹਾਰ ramrahim ਵਾਂਗੂ ਜਾਂ ਇਹਨਾਂ ਦਾ ਜਿਹੜਾ ਡਿਸਿਪਲਨ ਨੂੰ ਫੋਲੋ ਕਰਨ ਦਾ ਢੰਗ ਤਰੀਕਾ ਬੜਾ ਵਧੀਆ ਤੇ ਇਸੇ ਕੈਟਾਗਰੀ ਦੇ ਵਿੱਚ ramrahim ਆਉਂਦਾ ਵੀ ਇਹ ਬੜਾ ਇਹਦਾ ਜਿਹੜਾ ਵਿਹਾਰ ਆ ਬੜਾ ਚੰਗਾ ਹੈ, ਗੁੱਡਸ। ਤੇ ਆਖਰਕਾਰ ਉਸੇ ਦੇ ਉੱਤੇ ਫਿਰ ਜਦੋਂ ਮਾਨਯੋਗ Punjab and Haryana high court ਕਾਰਵਾਈ ਕਰਦੀ ਆ, ਸੁਣਵਾਈ ਕਰਦੇ ਆ, ਤੇ ਅੱਜ ਉਹਨੂੰ ਜਿਹੜਾ ਵਾ ramrahim ਨੂੰ, ਡੇਰਾ ਮੁਖੀ ਨੂੰ, ਜਿਹੜਾ ਬਲਾਤਕਾਰ ਦੇ ਕੇਸ ਦੇ ਵਿੱਚ ਸੁਨਾਰੀਆ ਜੇਲ੍ਹ 'ਚ ਬੰਦ ਆ, ਉਹਨੇ ਲਗਭਗ ਸ਼ਾਮ ਨੂੰ ਜਿਹੜਾ ਬਾਹਰ ਆ ਜਾਣਾ ਤੇ ਵੱਡੀਆਂ ਲੰਮੀਆਂ ਗੱਡੀਆਂ ਦਾ ਕਾਫਲਾ ਹੋਏਗਾ ਤੇ ਬਾਬਾ ਯੂਪੀ ਸਥਿਤ ਬਾਗਪਤ ਡੇਰੇ ਦੇ ਵਿੱਚ ਬੈਠੇਗਾ। ਉੱਥੋਂ ਬੈਠ ਕੇ ਸਾਰਿਆਂ ਨੂੰ ਪਤਾ ਵੀ ਆਨਲਾਈਨ ਸਤਸੰਗ ਸ਼ੁਰੂ ਹੁੰਦਾ। ਹੁਣ ਸਾਡੇ ਨਾਲ ਇਸ ਵਕਤ ਗੱਲਬਾਤ ਕਰਨ ਲਈ ਮੌਜੂਦ ਹੈ ਅੰਸ਼ੁਲ ਛਤਰਪਤੀ ਜੀ। ਅੰਸ਼ੁਲ ਛਤਰਪਤੀ ਹੋਣੀ ਉਹ ਨੇ ਜਿਨ੍ਹਾਂ ਦੇ ਪਿਤਾ ਵੈਟਰਨ ਜਰਨਲਿਸਟ ਰਾਮਚੰਦਰ ਛਤਰਪਤੀ ਹੋਣਾ ਦਾ ਸਨ 2002 ਦੇ ਵਿੱਚ ਮਰਡਰ ਕੀਤਾ ਗਿਆ ਸੀਗਾ। ਮੈਂ ਵੈਟਰਨ ਜਰਨਲਿਸਟ ਦੇ ਬਾਰੇ ਹੋਰ ਦੱਸਦਾ, ਪੂਰਾ ਸੱਚ ਨਾਮ ਦਾ ਅਖਬਾਰ ਇੱਕ ਚਲਾਉਂਦੇ ਸੀ ਜਿਹੜਾ ਇੱਕ ਰੋਜ਼ਾਨਾ ਅਖਬਾਰ ਸੀਗਾ। ਜਦੋਂ ਲੜਕੀਆਂ ਨੇ ਪਹਿਲੀ ਵਾਰ ਚਿੱਠੀ ਲਿਖੀ ਸੀਗੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ, ਕਈ ਜਗ੍ਹਾ ਉਹ ਜਦੋਂ ਚਿੱਠੀ ਗਈ ਸੀ ਤਾਂ ਉਹਦਾ ਖੁਲਾਸਾ ਵੀ ਅੰਸ਼ੁਲ ਛਤਰਪਤੀ ਹੋਣਾ ਦੇ ਜਿਹੜੇ ਪਿਤਾ ਮਰਹੂਮ ਰਾਮਚੰਦਰ ਛਤਰਪਤੀ ਹੋਣਾ ਨੇ ਕੀਤਾ ਸੀਗਾ। ਉਹਨਾਂ ਨੇ ਆਪਣੀ ਅਖਬਾਰ ਦੇ ਵਿੱਚ ਇਹ ਖਬਰਾਂ ਲਗਾਈਆਂ ਤੇ ਬਾਅਦ ਚ ਉਹਨਾਂ ਦਾ ਜਿਹੜਾ ਮਰਡਰ ਕਰ ਦਿੱਤਾ ਗਿਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਸਨ 2002 ਦੇ ਵਿੱਚ ਮਰਡਰ ਹੁੰਦਾ ਤੇ ਹਾਲੇ ਤੱਕ ਇਹ ਕੇਸ ਜਿਹੜਾ ਅਦਾਲਤਾਂ 'ਚ ਸ਼ੁਰੂ ਨਹੀਂ ਹੋਇਆ। ਅਸੀਂ ਅੰਸ਼ੁਲ ਹੋਣਾ ਨਾਲ ਗੱਲਬਾਤ ਕਰਾਂਗੇ ਵੀ ਜਿਹੜੇ ਕੇਸ ਨੂੰ ਇੰਨਾ ਸਮਾਂ ਹਜੇ ਸ਼ੁਰੂ ਹੋਣ ਨੂੰ ਲੱਗ ਗਿਆ ਤੇ ramrahim ਪ੍ਰਤੀ ਸਰਕਾਰ ਦਾ ਵਤੀਰਾ ਕਿਹੋ ਜਿਹਾ ਉਹ ਜੱਗ ਜ਼ਾਹਰ ਹੈ ਤੇ ਕਿੱਦਾਂ ਦੀ ਆਪਾਂ ਜਿਹੜੀ ਆ ਉਹ ਉਮੀਦ ਕਰਦੇ ਆ ਇਨਸਾਫ ਦੀ ਵੀ ਅਗਾਂਹ ਚੱਲ ਕੇ ਕੀ ਹੋਏਗਾ। ਅੰਸ਼ੁਲ, ਸਵਾਗਤ ਬਹੁਤ ਬਹੁਤ oneindia Punjabi ਤੇ ਤੁਹਾਡਾ, ਸਤਿ ਸ਼੍ਰੀ ਅਕਾਲ
ਜੀ। ਸਤਿ ਸ਼੍ਰੀ ਅਕਾਲ।
ਅੰਸ਼ੁਲ, ਜਿੱਦਾਂ ਮੈਂ ਦੱਸਿਆ ਵੀ ਬਾਰ-ਬਾਰ ਪਰੋਲ ਮਿਲਦੀ ਹੈ ਤੇ ਹਾਲੇ ਤੁਹਾਡੇ ਫਾਦਰ ਵਾਲਾ ਕੇਸ ਸ਼ੁਰੂ ਹੋਣਾ, ਤੇ ਕਿੱਦਾਂ ਦੇਖਦੇ ਹੋ ਇਸ ਪੂਰੇ ਸਿਨੈਰੀਓ ਨੂੰ? ਲੜਾਈ ਅਜੇ ਹੋਰ ਲੰਮੀ ਹੋਣ ਵਾਲੀ ਹੈ।
ਸੰਦੀਪ ਜੀ, ਪਹਿਲਾਂ ਤਾਂ ਮੈਂ ਥੋੜਾ ਜਿਹਾ ਤੁਹਾਡੀ ਜਾਣਕਾਰੀ ਨੂੰ ਕਰੈਕਟ ਕਰ ਦੇਣਾ ਚਾਹੁੰਦਾ ਕਿ ਇਹ ਜਿਹੜੇ ਮਾਮਲੇ ਨੇ ਤਿੰਨੋਂ, ਰੇਪ ਦਾ ਮਾਮਲਾ ਸੀ ਇੱਕ ਜਿਹੜਾ ਸਾਧਵੀ ਯੌਨ ਸ਼ੋਸ਼ਣ ਵਾਲਾ ਮਾਮਲਾ, ਜਿਹਦੇ ਵਿੱਚ ਸਾਧਵੀ ਦੀ ਇੱਕ ਗੁੰਮਨਾਮ ਚਿੱਠੀ ਦੇ ਉੱਪਰ ਸੀਬੀਆਈ ਨੇ ਇਨਵੈਸਟੀਗੇਸ਼ਨ ਕੀਤੀ।
ਜੀ ਜੀ
ਦੂਜਾ ਸਾਡੇ ਫਾਦਰ ਦੇ ਕਤਲ ਦਾ ਮਾਮਲਾ ਸੀ ਪੱਤਰਕਾਰ ਛਤਰਪਤੀ ਦੇ, ਔਰ ਤੀਸਰਾ ਮਾਮਲਾ ਰਣਜੀਤ ਸਿੰਘ ਦੇ ਮਰਡਰ ਦਾ ਕੇਸ ਸੀਗਾ ਕੁਰੂਕਸ਼ੇਤਰ ਤੋਂ, ਜਿਹੜਾ ਕਿ ਡੇਰਾ ਦੀ ਹੀ ਮੈਨੇਜਮੈਂਟ ਕਮੇਟੀ ਦਾ ਮੈਂਬਰ ਸੀ ਰਣਜੀਤ ਸਿੰਘ, ਉਹਨਾਂ ਦਾ ਵੀ ਕਤਲ ਕਰਵਾ ਦਿੱਤਾ ਗਿਆ 2002 ਦੇ ਵਿੱਚ।
ਜੀ
ਇਹਨਾਂ ਤਿੰਨਾਂ ਮਾਮਲਿਆਂ ਦੀ ਜਾਂਚ ਜਿਹੜੀ ਹੈ ਸੀਬੀਆਈ ਨੇ ਕੀਤੀ। ਜਿਹੜਾ ਗੁੰਮਨਾਮ ਚਿੱਠੀ ਵਾਲਾ ਮਾਮਲਾ ਸੀ ਉਹਦੀ ਜਾਂਚ ਮਾਨਯੋਗ ਹਾਈ ਕੋਰਟ ਨੇ ਸੁਓ ਮੋਟੋ ਲਿਆ ਉਸ ਚਿੱਠੀ ਤੇ ਔਰ ਉਹਦੀ ਸੀਬੀਆਈ ਇਨਵੈਸਟੀਗੇਸ਼ਨ ਦੇ ਆਰਡਰ ਕੀਤੇ। ਦੂਜੇ ਜਿਹੜੇ ਦੋਨੋਂ ਮਰਡਰ ਕੇਸਿਸ ਨੇ, ਦੋਨੋਂ ਕੰਪਲੇਨੈਂਟ ਫੈਮਿਲੀਜ਼ ਜਿਹੜੀਆਂ ਸੀ ਉਹਨਾਂ ਨੇ ਜਾ ਕੇ ਡੋਰ ਨੋਕ ਕੀਤਾ Punjab and Haryana High Court ਦਾ ਕਿ ਇਹਨਾਂ ਮੈਟਰਸ ਦੀ ਸੀਬੀਆਈ ਇਨਵੈਸਟੀਗੇਸ਼ਨ ਕਰਵਾਈ ਜਾਵੇ, ਕਿਉਂਕਿ ਪੁਲਿਸ ਜਿਹੜੀ ਹੈ ਉਹ ਸਟੇਟ ਦੇ ਦਬਾਅ ਹੇਠ ਫੇਅਰ ਇਨਵੈਸਟੀਗੇਸ਼ਨ ਨਹੀਂ ਕਰ ਰਿਹਾ। ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਸਾਡੀ ਮੰਗ ਨੂੰ ਮੰਨਿਆ ਔਰ ਦੋਨਾਂ ਮਰਡਰ ਕੇਸਿਸ ਦੇ ਵਿੱਚ ਵੀ ਸੀਬੀਆਈ ਇਨਵੈਸਟੀਗੇਸ਼ਨ ਦੇ ਆਰਡਰ ਹੋਏ। ਸੀਬੀਆਈ ਨੇ ਇੱਕ ਲੰਮੀ ਇਨਵੈਸਟੀਗੇਸ਼ਨ ਕੀਤੀ, ਹਾਲਾਂਕਿ ਉਹਦੇ ਖਿਲਾਫ ਇਹ ਲੋਕ ਡਿਫੈਂਸ ਜਿਹੜਾ ਹੈ ਉਹ ਸੁਪਰੀਮ ਕੋਰਟ ਵੀ ਗਿਆ, ਸੁਪਰੀਮ ਕੋਰਟ ਤੋਂ ਉੱਥੇ ਸਾਲ ਇੱਕ ਰੋਕ ਵੀ ਲੱਗੀ ਰਹੀ ਸੀਬੀਆਈ ਇਨਵੈਸਟੀਗੇਸ਼ਨ ਤੇ। ਅਲਟੀਮੇਟਲੀ 2004 ਦੇ ਵਿੱਚ ਨਿਰਣਾ ਜਿਹੜਾ ਹੈ ਉਹ ਸਾਡੇ ਪੱਖ 'ਚ ਆਇਆ ਔਰ ਫਿਰ ਤੋਂ ਸੀਬੀਆਈ ਇਨਵੈਸਟੀਗੇਸ਼ਨ ਸ਼ੁਰੂ ਹੋਈ। ਸੀਬੀਆਈ ਨੇ ਇੱਕ ਲੰਮੀ ਇਨਵੈਸਟੀਗੇਸ਼ਨ ਤੋਂ ਬਾਅਦ 2007 ਤੇ ਚਾਰਜ ਸ਼ੀਟ ਫਾਈਲ ਕੀਤੀ ਤਿੰਨਾਂ ਮਾਮਲਿਆਂ ਦੇ ਵਿੱਚ ਔਰ ਉਸ ਤੋਂ ਬਾਅਦ ਟ੍ਰਾਇਲ ਸ਼ੁਰੂ ਹੋਇਆ ਸੀਬੀਆਈ ਕੋਰਟ ਦੇ ਵਿੱਚ। ਸੀਬੀਆਈ ਕੋਰਟ ਨੇ, ਮੈਂ ਜਿਹੜਾ ਤੁਹਾਨੂੰ ਕਹਿ ਰਿਹਾ ਕਿ ਜਾਣਕਾਰੀ ਕਰੈਕਟ ਕਰ ਲਓ, ਤਿੰਨਾਂ ਮਾਮਲਿਆਂ ਦੇ ਵਿੱਚ ਸੀਬੀਆਈ ਕੋਰਟ ਜਿਹੜੀ ਹੈ ਗੁਰਮੀਤ ramrahim ਨੂੰ ਸਜ਼ਾ ਸੁਣਾ ਚੁੱਕੀ ਹੈ। ਜਿਹੜਾ ਚਿੱਠੀ ਵਾਲਾ ਮਾਮਲਾ ਸੀ, ਰੇਪ ਦਾ ਮਾਮਲਾ, ਉਹਦੇ ਵਿੱਚ ਦੋ ਸਾਧਵੀਆਂ ਨੇ ਆਪਣੀ ਆਪਣੀ ਸਟੇਟਮੈਂਟ ਦਰਜ ਕਰਾਈ ਕਿ ਡੇਰੇ ਦੇ ਅੰਦਰ ਸਾਧ ਨੇ ਉਹਨਾਂ ਨਾਲ ਕਿਸ ਤਰੀਕੇ ਨਾਲ ਰੇਪ ਕੀਤਾ।
ਅੱਛਾ ਜੀ,
ਉਹਦੇ ਵਿੱਚ ਮਾਣਯੋਗ ਜਿਹੜੇ ਜੱਜ ਸੀ ਜਗਦੀਪ ਸਿੰਘ, ਪੰਜਾਬ ਸੀਬੀਆਈ ਕੋਰਟ ਦੇ ਵਿਸ਼ੇਸ਼ ਜੱਜ, ਉਹਨਾਂ ਨੇ ਦੋਨੋਂ ਅਲੱਗ-ਅਲੱਗ ਸਾਧਵੀਆਂ ਦੇ ਦੋ ਮਾਮਲਿਆਂ ਨੂੰ ਦੋ ਅਲੱਗ-ਅਲੱਗ FIR ਮੰਨ ਕੇ ਔਰ ਦੋ ਅਲੱਗ-ਅਲੱਗ ਸਜ਼ਾਵਾਂ ਸੁਣਾਈਆਂ 10-10 ਸਾਲ ਦੀਆਂ, ਔਰ ਉਹ ਇਹ ਕਿਹਾ ਕਿ ਅਲੱਗ-ਅਲੱਗ ਭੁਗਤੇਗਾ ਗੁਰਮੀਤ ramrahim, ਇਕੱਠੀਆਂ ਨਹੀਂ ਚੱਲਣਗੀਆਂ।
ਬਿਲਕੁਲ।
ਤਾਂ ਹੁਣ ਜਿਹੜਾ ਗੁਰਮੀਤ ramrahim ਜੇਲ੍ਹ ਦੇ ਵਿੱਚ ਹੈ, ਉਹ 376 ਦੇ ਉਹਨਾਂ ਦੋਨਾਂ ਮਾਮਲਿਆਂ 'ਚ 10-10 ਸਾਲ, ਕੁੱਲ ਮਿਲਾ ਕੇ 20 ਸਾਲ ਦੀ ਸਜ਼ਾ ਜਿਹੜੀ ਹੈ ਉਹ 376 ਦੇ ਮਾਮਲਿਆਂ 'ਚ ਭੁਗਤ ਰਿਹਾ।
ਹੂੰ
ਦੂਜਾ ਮਾਮਲਾ ਫਿਰ ਤੋਂ ਪੰਜਾਬ ਪੰਚਕੂਲਾ ਦੀ ਸੀਬੀਆਈ ਕੋਰਟ ਨੇ ਫਿਰ ਫੈਸਲਾ ਸੁਣਾਇਆ ਜਨਵਰੀ 2019 ਦੇ ਵਿੱਚ ਸਾਡੇ ਫਾਦਰ ਦੇ ਕਤਲ ਦੇ ਕੇਸ ਦੇ ਵਿੱਚ 11 ਜਨਵਰੀ 2019 ਨੂੰ ਫੈਸਲਾ ਸੁਣਾਇਆ ਗਿਆ ਔਰ ਉਹਦੇ ਵਿੱਚ ਸੀਬੀਆਈ ਕੋਰਟ ਨੇ ਗੁਰਮੀਤ ramrahim ਸਮੇਤ ਜਿਹੜੇ ਹੋਰ ਕੋ ਅਕਿਊਜ਼ ਸਨ, ਇਹਨਾਂ ਸਾਰਿਆਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਸੁਣਾਈ ਔਰ ਉਦੋਂ ਬਾਅਦ ਇਹ ਵੀ ਕਿਹਾ ਗਿਆ ਕਿ ਜਿਹੜੀ 20 ਸਾਲ ਦੀ ਸਜ਼ਾ ਰੇਪ ਦੇ ਮਾਮਲਿਆਂ ਦੇ ਵਿੱਚ ਹੈਗੀ ਹੈ, ਉਹ ਜਦੋਂ ਖਤਮ ਹੋਏਗੀ ਤਾਂ ਉਸ ਤੋਂ ਬਾਅਦ ਇਹ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਜਿਹੜੀ ਹੈ ਉਹ ਸ਼ੁਰੂ ਹੋਏਗੀ। It means ਕਿ ਹਜੇ ਤੱਕ ਮਰਡਰ ਦੇ ਕੇਸ ਦੇ ਵਿੱਚ ਗੁਰਮੀਤ ramrahim ਦੀ ਇੱਕ ਦਿਨ ਦੀ ਵੀ ਕਸਟਡੀ ਨਹੀਂ, ਹਾਲੇ ਉਹ ਰੇਪ ਦੇ ਮਾਮਲਿਆਂ 'ਚ ਸਜ਼ਾ ਭੁਗਤ ਰਿਹਾ। ਤੀਸਰਾ ਮਾਮਲਾ ਫਿਰ 2021 ਦੇ ਵਿੱਚ ਰਣਜੀਤ ਸਿੰਘ ਦੇ ਕਤਲ ਵਾਲਾ ਡਿਸਾਈਡ ਹੋਇਆ ਸੀਬੀਆਈ ਕੋਰਟ ਵੱਲੋਂ। ਅਕਤੂਬਰ 2021 ਦੇ ਵਿੱਚ ਵਰਡਿਕਟ ਆਇਆ। ਉਹਦੇ ਵਿੱਚ ਵੀ ਗੁਰਮੀਤ ramrahim ਸਮੇਤ ਜਿੰਨੇ ਕੋ ਐਕਿਊਜ਼ਡ ਸੀ ਸਾਰਿਆਂ ਨੂੰ ਲਾਈਫ ਇੰਪ੍ਰਿਜ਼ਨਮੈਂਟ ਦੀ ਸਜ਼ਾ ਸੁਣਾਈ। ਤਾਂ ਥੱਲਿਓਂ ਇਹਨਾਂ ਤਿੰਨਾਂ ਮਾਮਲਿਆਂ ਦੇ ਵਿੱਚ ਆਜੀਵਨ ਕਾਰਾਵਾਸ, ਜਿਹਨੂੰ ਉਮਰ ਕੈਦ ਆਪਾਂ ਕਹਿ ਦਿੰਦੇ ਆ, ਉਹਨਾਂ ਦੀ ਸਜ਼ਾ ਹੋ ਚੁੱਕੀ ਹੈ ਦੋਨੋਂ ਕਤਲ ਕੇਸਾਂ ਵਿੱਚ, ਔਰ ਰੇਪ ਦੇ ਮਾਮਲੇ 'ਚ ਗੁਰਮੀਤ ramrahim ਨੂੰ 20 ਸਾਲ ਦੀ ਸਜ਼ਾ ਹੋ ਚੁੱਕੀ ਹੈ ਇਹਨਾਂ ਤਿੰਨਾਂ ਮਾਮਲਿਆਂ ਦੇ ਵਿੱਚ। ਹੁਣ ਗੱਲ ਆਉਂਦੀ ਹੈ ਹਾਈ ਕੋਰਟ ਦੇ ਵਿੱਚ ਇਹਨਾਂ ਤਿੰਨਾਂ ਮਾਮਲਿਆਂ ਨੂੰ ਲੈ ਕੇ ਸਾਰੇ ਐਕਿਊਜ਼ਡ ਜਿੰਨੇ ਸਜ਼ਾ ਯਾਫਤਾ ਨੇ ਉਹਨਾਂ ਨੇ ਅਪੀਲ ਦਾਇਰ ਕੀਤੀ ਹੋਈ ਸੀ। ਇਹਨਾਂ ਅਪੀਲਾਂ ਦੀ ਸੁਣਵਾਈ ਹਜੇ ਤੱਕ 2017 ਵਿੱਚ ਰੇਪ ਵਾਲੇ ਮਾਮਲੇ 'ਚ ਹੋਈ, 19 'ਚ ਸਾਡੇ ਵਾਲੇ ਮਾਮਲੇ 'ਚ ਹੋਈ, 21 'ਚ ਰਣਜੀਤ ਵਾਲੇ ਮਾਮਲੇ 'ਚ ਅਪੀਲ ਦਾਇਰ ਹੋਈ। ਅਪੀਲਾਂ ਪੈਂਡਿੰਗ ਚੱਲੀਆਂ ਆ ਰਹੀਆਂ ਸੀ। ਪਿਛਲੇ ਸਾਲ 2023 ਦੇ ਵਿੱਚ ਇੱਕ ਐਪਲੀਕੇਸ਼ਨ ਮੂਵ ਹੁੰਦੀ ਹੈ ਰਣਜੀਤ ਸਿੰਘ ਦੇ ਮਾਮਲੇ ਦੇ ਵਿੱਚ। ਜਸਬੀਰ ਸਿੰਘ ਇੱਕ ਕੋ ਐਕਿਊਜ਼ਡ ਸੀ, ਜਿਹੜਾ ਕਿ ਸ਼ੂਟਰ ਵੀ ਸੀ। ਸੀਬੀਆਈ ਇਨਵੈਸਟੀਗੇਸ਼ਨ ਦੇ ਹਿਸਾਬ ਨਾਲ ਰਣਜੀਤ ਸਿੰਘ ਦੇ ਕਤਲ ਕਰਨ ਦੇ ਵਿੱਚ ਦੋ ਸ਼ੂਟਰ ਜਿਹੜੇ ਸਨ, ਸਬਦਲ ਸਿੰਘ ਔਰ ਜਸਬੀਰ ਸਿੰਘ। ਜਸਬੀਰ ਸਿੰਘ ਦੀ ਮੌਤ ਹੋ ਜਾਂਦੀ ਹੈ ਜਦੋਂ ਉਹਨੂੰ ਸਜ਼ਾ ਸੁਣਾ ਦਿੱਤੀ ਗਈ 2021 ਦੇ ਵਿੱਚ, ਤਾਂ ਉਹ ਕਿਉਂਕਿ ਪਹਿਲੇ ਵੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਸੀ, ਬਾਕੀ ਜਿੰਨੇ ਕੋ ਐਕਿਊਜ਼ਡ ਸੀ ਸਾਡੇ ਕਤਲ ਮਾਮਲੇ ਦੇ ਵਿੱਚ ਔਰ ਰਣਜੀਤ ਸਿੰਘ ਦੇ ਮਾਮਲੇ ਵਿੱਚ ਜਿੰਨੇ ਵੀ ਕੋ ਐਕਿਊਜ਼ਡ ਸੀ ਉਹ ਸਾਰੇ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਸੀ, ਭੁਗਤ ਰਹੇ ਸੀ, ਕਸਟਡੀ 'ਚ ਸੀ, ਭਾਵੇਂ ਉਹ ਡਿਊਰਿੰਗ ਇਨਵੈਸਟੀਗੇਸ਼ਨ ਜਾਂ ਡਿਊਰਿੰਗ ਟ੍ਰਾਇਲ ਦੀ ਗੱਲ ਕਰੀਏ। ਲੇਕਿਨ ਗੁਰਮੀਤ ramrahim ਕੱਲਾ ਇਹੋ ਜਿਹਾ ਬੰਦਾ ਸੀ ਜਿਹਨੇ ਇੱਕ ਵੀ ਦਿਨ ਕਸਟਡੀ ਵਿੱਚ ਨਹੀਂ ਰਿਹਾ, ਭਾਵੇਂ ਇਨਵੈਸਟੀਗੇਸ਼ਨ ਚੱਲੀ ਜਾਂ ਟ੍ਰਾਇਲ ਚੱਲਿਆ। ਜਦੋਂ ਸਜ਼ਾ ਸੁਣਾਈ ਗਈ 2017 ਦੇ ਵਿੱਚ ਤਾਂ ਗੁਰਮੀਤ ramrahim ਨੂੰ ਉਦੋਂ ਜੇਲ੍ਹ ਭੇਜਿਆ ਗਿਆ, ਜਦੋਂ ਕਿ ਬਾਕੀ ਸਾਰੇ ਜਿਹੜੇ ਮੁਲਜ਼ਮ ਨੇ ਉਹ ਪਹਿਲਾਂ ਤੋਂ ਸਜ਼ਾ ਦੇ ਵਿੱਚ ਹੈਗੇ ਸੀ, ਕਸਟਡੀ ਦੇ ਵਿੱਚ ਹੈਗੇ ਸੀ। ਹੁਣ ਜਸਬੀਰ ਸਿੰਘ ਜਿਹੜਾ ਇੱਕ ਮੁਲਜ਼ਮ ਇਹਦੇ ਵਿੱਚ ਸਜ਼ਾ ਯਾਫਤਾ ਸੀ ਰਣਜੀਤ ਸਿੰਘ ਵਾਲੇ ਮਾਮਲੇ ਦੇ ਵਿੱਚ, ਉਹਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਉਹਦੇ ਫੈਮਿਲੀ ਮੈਂਬਰਸ ਵੱਲੋਂ Punjab and Haryana high court ਦੇ ਵਿੱਚ ਇੱਕ ਐਪਲੀਕੇਸ਼ਨ ਮੂਵ ਹੁੰਦੀ ਹੈ ਕਿ ਸਾਡੇ ਬੇਟੇ ਦੇ ਉੱਪਰ ਉਹਦੀ ਮੌਤ ਹੋ ਚੁੱਕੀ ਹੈ ਔਰ ਉਹਦੇ ਉੱਪਰ ਇੱਕ ਧੱਬਾ ਲੱਗਿਆ ਹੈ ਮਰਡਰਰ ਦਾ, ਅਸੀਂ ਉਸ ਸਟਿਗਮਾ ਨੂੰ ਹਟਵਾਉਣਾ ਚਾਹੁੰਦੇ ਹਾਂ, ਇਸ ਕਰਕੇ ਇਸ ਮੈਟਰ ਦੀ ਜਲਦੀ ਸੁਣਵਾਈ ਕੀਤੀ ਜਾਵੇ। Punjab and Haryana high court ਉਹਨਾਂ ਦੀ ਐਪਲੀਕੇਸ਼ਨ ਨੂੰ ਐਂਟਰਟੇਨ ਕਰਦਾ ਹੈ ਔਰ ਮੇਨ ਅਪੀਲਾਂ ਨੂੰ ਸੁਣਵਾਈ ਦੇ ਉੱਤੇ ਰੱਖ ਲਿਆ ਜਾਂਦਾ ਹੈ, ਲਿਸਟਡ ਕਰ ਦਿੱਤੀਆਂ ਜਾਂਦੀਆਂ। ਇਸ ਤੋਂ ਬਾਅਦ ਇੱਕ ਹੋਰ ਕੋ ਐਕਿਊਜ਼ਡ ਸਬਦਲ ਸਿੰਘ, ਜਿਹੜਾ ਕਿ punjab police ਦਾ ਕਾਂਸਟੇਬਲ ਸੀ ਔਰ ਡੈਪੂਟੇਸ਼ਨ ਤੇ ਗੁਰਮੀਤ ramrahim ਨੂੰ punjab police ਨੇ ਗਨਮੈਨ ਦੇ ਤੌਰ ਤੇ ਉਹਨੂੰ ਦਿੱਤਾ ਹੋਇਆ ਸੀ। ਉਹ ਵੀ ਰਣਜੀਤ ਸਿੰਘ ਦੇ
ਇਹ ਕਿਹੜੇ ਸੰਨ ਦੀ ਗੱਲ ਹੈ? ਇਹ ਕਿਹੜੇ ਸੰਨ ਦੀ ਗੱਲ ਹੈ ਵੀ punjab police ਨੇ ਡੈਪੂਟੇਸ਼ਨ ਤੇ ਗਨਮੈਨ ਦਿੱਤਾ ਹੋਇਆ ਸੀਗਾ?
ਇਹ 2002 ਦੀ।
ਅੱਛਾ ਜੀ।
ਜੀ, ਉਹਦੀ ਵੀ ਇਨਵੋਲਵਮੈਂਟ ਹੋਈ ਹੈਗੀ ਸੀ ਰਣਜੀਤ ਸਿੰਘ ਦੇ ਕਤਲ ਕੇਸ ਦੇ ਵਿੱਚ। ਔਰ ਫਿਰ ਇੱਕ ਐਪਲੀਕੇਸ਼ਨ ਸਬਦਿਲ ਸਿੰਘ ਵੱਲੋਂ ਲੱਗਦੀ ਹੈ ਕਿ ਇਸ ਮਾਮਲੇ ਦੀ ਅਰਲੀ ਹੀਅਰਿੰਗ ਕੀਤੀ ਜਾਵੇ, ਕਿਉਂਕਿ ਸਾਨੂੰ ਇੰਨਾ ਟਾਈਮ ਹੋ ਗਿਆ ਹੈ ਜੇਲ੍ਹਾਂ ਦੇ ਵਿੱਚ ਔਰ ਮੇਰੀ ਤਬੀਅਤ ਠੀਕ ਨਹੀਂ ਰਹਿੰਦੀ, ਇਸ ਕਰਕੇ ਇਸ ਮਾਮਲੇ ਨੂੰ ਜਲਦੀ ਸੁਣਿਆ ਜਾਵੇ। ਕਿਉਂਕਿ ਮੈਟਰ ਪਹਿਲਾਂ ਤੋਂ ਲਿਸਟਡ ਸੀ 15 ਮਈ 2024 ਲਈ, ਸਬਦਿਲ ਸਿੰਘ ਦੀ ਐਪਲੀਕੇਸ਼ਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਇਸ ਮੈਟਰ ਨੂੰ ਇਹਨੂੰ ਪ੍ਰੀਪੋਨ ਕਰ ਲੈਂਦਾ ਹੈ। ਪ੍ਰੀਪੋਨ ਕਰਕੇ ਫਰਵਰੀ 2024, 5 ਫਰਵਰੀ 2024 ਦੀ ਤਰੀਕ ਲਾ ਦਿੱਤੀ ਜਾਂਦੀ। ਫਿਰ ਇਸ ਰਣਜੀਤ ਸਿੰਘ ਦੇ ਮਾਮਲੇ ਦੀਆਂ ਜਿੰਨੀਆਂ ਅਪੀਲਾਂ ਨੇ ਉਹ 5 ਫਰਵਰੀ 2024 ਤੋਂ ਲਗਾਤਾਰ ਆਰਗੂਮੈਂਟਸ ਉਹਨਾਂ ਦੀ ਸ਼ੁਰੂ ਹੁੰਦੀ ਹੈ, ਆਰਗੂਮੈਂਟ ਸੁਣਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਇਹ ਡਿਸਾਈਡ ਕਰ ਦਿੱਤਾ ਜਾਂਦਾ ਹੈ ਕਿ ਇਹ ਸਾਰੇ ਜਿੰਨੇ ਐਕਿਊਜ਼ ਨੇ ਰਣਜੀਤ ਸਿੰਘ ਦੇ ਕਤਲ ਦੇ ਕੇਸ ਦੇ ਵਿੱਚ ਸਣੇ ਗੁਰਮੀਤ ramrahim, ਇਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਔਰ ਉਹਦੇ ਵਿੱਚ ਮਾਨਯੋਗ ਹਾਈ ਕੋਰਟ ਦਾ ਜੋ ਫੈਸਲਾ ਆਇਆ ਉਹਦੇ 'ਚ ਇਹ ਕਿਹਾ ਗਿਆ ਕਿ ਗਵਾਹਾਂ ਦੀਆਂ ਡਿਸਕ੍ਰਿਪੈਂਸੀਜ਼ ਨੇ ਬਿਆਨਾਂ ਦੇ ਵਿੱਚ, ਔਰ ਪਹਿਲਾਂ ਜਿਹੜਾ ਉਹ ਬਿਆਨ ਕੁਝ ਹੋਰ ਦਿੱਤੇ ਗਏ, ਇੱਕ ਫਲਾਂ ਜਿਹੜਾ ਗਵਾਹ ਹੈ ਉਹਦੀ ਇਹਦੇ 'ਚ ਸੀਬੀਆਈ ਨੇ ਗਵਾਹੀ ਕਿਉਂ ਨਹੀਂ ਕਰਵਾਈ, ਔਰ ਮੀਡੀਆ ਟਰਾਇਲ ਦਾ ਵੀ ਹਵਾਲਾ ਦਿੱਤਾ ਜਾਂਦਾ। ਇਸ ਤਰ੍ਹਾਂ ਦੀਆਂ ਕਈ ਸਾਰੀਆਂ ਗੱਲਾਂ ਉਸ ਫੈਸਲੇ ਦੇ ਵਿੱਚ ਲਿਖੀਆਂ ਗਈਆਂ। ਉਹ ਗੱਲ ਵੱਖਰੀ ਹੈ ਕਿ ਉਹ ਫੈਸਲਾ ਮਾਨਯੋਗ ਹਾਈ ਕੋਰਟ ਨੇ ਕੀ ਕੀਤਾ ਹੈ, ਉਹਦੇ ਤੇ ਆਪਾਂ ਜ਼ਿਆਦਾ ਨਹੀਂ ਜਾਵਾਂਗੇ, ਕਿਉਂਕਿ ਉਸ ਫੈਸਲੇ ਦੇ ਖਿਲਾਫ ਕੰਪਲੇਨੈਂਟ ਫੈਮਿਲੀ ਜਿਹੜੀ ਹੈ ਆਲਰੇਡੀ ਇੱਕ ਐਸਐਲਪੀ ਮੂਵ ਕਰ ਚੁੱਕੀ ਹੈ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ। ਔਰ ਹਜੇ ਤੱਕ ਜਿਹੜਾ ਕਿ ਪ੍ਰੋਸੀਕਿਊਸ਼ਨ ਹੈ, ਜਿਹਨੂੰ ਸੀਬੀਆਈ ਕਿਉਂਕਿ ਇਸ ਮਾਮਲੇ ਦੀ ਮਾਲਕ ਹੈ ਔਰ ਸੀਬੀਆਈ ਨੇ ਇਸ ਮਾਮਲੇ ਨੂੰ ਇਨਵੈਸਟੀਗੇਟ ਕੀਤਾ ਔਰ ਉਹਨੇ ਹੀ ਹਾਈ ਕੋਰਟ ਦੇ ਵਿੱਚ ਡਿਫੈਂਡ ਕਰਨਾ ਸੀ ਇਸ ਮਾਮਲੇ ਨੂੰ ਆਪਣੇ ਨੂੰ। ਔਰ ਜਦੋਂ ਇਹ ਐਕੁਇਟਲ ਦੇ ਆਰਡਰ ਹੋ ਗਏ, ਬਰੀ ਦੇ ਆਰਡਰ ਹੋ ਗਏ, ਤਾਂ ਸੀਬੀਆਈ ਕਿਉਂਕਿ ਦੇਸ਼ ਦੀ ਇੱਕ ਬਹੁਤ ਵੱਡੀ ਜਾਂਚ ਏਜੰਸੀ ਹੈ, ਸਭ ਤੋਂ ਵੱਡੀ ਜਾਂਚ ਏਜੰਸੀ ਜੇ ਆਪਾਂ ਮੰਨੀਏ ਤਾਂ ਸੀਬੀਆਈ, ਔਰ ਜਦੋਂ ਪੁਲਿਸ ਕਿਤੇ ਫੇਅਰ ਇਨਕੁਆਇਰੀ ਨਹੀਂ ਕਰਦੀ ਤਾਂ ਸੀਬੀਆਈ ਇਨਵੈਸਟੀਗੇਸ਼ਨ ਦੀ ਮੰਗ ਕੀਤੀ ਜਾਂਦੀ ਹੈ, ਕਿਉਂਕਿ ਦੇਸ਼ ਦੇ ਲੋਕ ਜਿਹੜੇ ਹੈ ਸੀਬੀਆਈ ਇਨਵੈਸਟੀਗੇਸ਼ਨ ਤੇ ਭਰੋਸਾ ਕਰਦੇ ਨੇ। ਔਰ ਸੀਬੀਆਈ ਦਾ ਜੋ ਵਤੀਰਾ ਇਹਨਾਂ ਮਾਮਲਿਆਂ ਦੇ ਵਿੱਚ ਰਿਹਾ ਕਿ ਥੱਲੇ ਵੀ ਹਾਈ ਕੋਰਟ ਦੇ ਵਿੱਚ ਵੀ, ਜਦੋਂ ਕਿ ਪਹਿਲਾਂ ਸੀਬੀਆਈ ਨੇ ਬਹੁਤ ਵਧੀਆ ਇਨਵੈਸਟੀਗੇਸ਼ਨ ਕੀਤੀ, ਟਰਾਇਲ ਦੇ ਦੌਰਾਨ ਵੀ ਸੀਬੀਆਈ ਨੇ ਦਿੱਲੀ ਤੋਂ ਇੱਕ ਆਪਣੇ ਸਪੈਸ਼ਲ ਪੀਪੀ ਨੂੰ ਅਪਾਇੰਟ ਕੀਤਾ, ਆਪਣੇ ਡੀਐਲਏ ਨੂੰ, ਡਿਪਟੀ ਲੀਗਲ ਐਡਵਾਈਜ਼ਰ ਨੂੰ, ਇਹਨਾਂ ਤਿੰਨਾਂ ਕੇਸਿਸ ਨੂੰ ਪ੍ਰੋਸੀਕਿਊਸ਼ਨ ਨੇ ਅਪਾਇੰਟ ਕੀਤਾ ਸੀਬੀਆਈ ਨੇ। ਔਰ ਹੋਰ ਵੀ ਕਈ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰਨਾ ਚਾਹਾਂਗਾ। ਇਹਨਾਂ ਤਿੰਨਾਂ ਮਾਮਲਿਆਂ ਦੇ ਵਿੱਚ ਸੀਬੀਆਈ ਦਾ ਬਹੁਤ ਅਹਿਮ ਰੋਲ ਰਿਹਾ ਇਹਨਾਂ ਨੂੰ, ਗੁਰਮੀਤ ramrahim ਨੂੰ ਸਜ਼ਾ ਦਿਵਾਉਣ ਦੇ ਵਿੱਚ। ਲੇਕਿਨ ਹੁਣ ਜੋ ਹਾਲਾਤ ਨੇ, ਸਜ਼ਾ ਤੋਂ ਬਾਅਦ ਅਪੀਲਾਂ ਦਾਖਲ ਹੋਈਆਂ, ਅਪੀਲਾਂ ਤੇ ਜਦੋਂ ਸੁਣਵਾਈ ਤੇ ਆਈਆਂ, ਸੀਬੀਆਈ ਨੇ ਆਪਣਾ ਕੋਈ ਵੀ ਜਿਹੜਾ ਹੈ ਕੋਈ ਸੀਨੀਅਰ ਕਾਉਂਸਲ ਇਹਨਾਂ ਵਾਸਤੇ ਅਪਾਇੰਟ ਨਹੀਂ ਕੀਤਾ। ਹੇਠਲੀ ਜਿਹੜੀ ਟੀਮ ਸੀ, ਜਿਨ੍ਹਾਂ ਨੇ ਜਿਹੜੇ ਆਈਓ ਸੀ, ਜਿਨ੍ਹਾਂ ਨੇ ਇਨਵੈਸਟੀਗੇਟ ਕੀਤਾ ਮੈਟਰ ਨੂੰ, ਜਾਂ ਜਿਹੜੇ ਸਪੈਸ਼ਲ ਪੀਪੀ ਸੀ, ਉਹਨਾਂ ਨੂੰ ਅਪਾਇੰਟ ਨਹੀਂ ਕੀਤਾ ਗਿਆ ਹਾਈ ਕੋਰਟ ਦੇ ਵਕੀਲ ਨੂੰ ਅਸਿਸਟ ਕਰਨ ਲਈ ਕਿ ਉਹ ਇੱਕ ਇੱਕ ਪੁਆਇੰਟ ਤੇ ਕੀ ਅਸਿਸਟੈਂਸ ਦੇਣ ਆਪਣੇ ਕਾਉਂਸਲ ਨੂੰ ਜਾ ਕੇ ਡਿਊਰਿੰਗ ਆਰਗੂਮੈਂਟਸ। ਤਾਂ ਸੀਬੀਆਈ ਦਾ ਇਹ ਵਤੀਰਾ ਰਿਹਾ। ਹੁਣ ਜੇ ਅਸੀਂ ਗੱਲ ਕਰੀਏ ਗਾਹਾਂ ਦੀ, ਤਾਂ ਸੀਬੀਆਈ ਨੂੰ ਇਸ ਫੈਸਲੇ ਦੇ ਖਿਲਾਫ ਸਭ ਤੋਂ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ ਨੌਕ ਕਰਨਾ ਚਾਹੀਦਾ ਸੀ ਕਿ ਇਹ ਫੈਸਲਾ ਗਲਤ ਹੈ ਔਰ ਅਸੀਂ ਇਹਨੂੰ ਚੈਲੰਜ ਕਰਦੇ ਹਾਂ।
ਬਿਲਕੁਲ।
ਲੇਕਿਨ ਅੱਜ ਤੱਕ ਸੀਬੀਆਈ ਦਾ ਵੀ ਢਿਲਮਲ ਰਵੱਈਆ ਹੈ। ਹਜੇ ਉਸ ਮਾਮਲੇ ਦੇ ਵਿੱਚ ਫੈਸਲਾ ਆਏ ਨੂੰ 2.5 ਮਹੀਨੇ ਤੋਂ ਉੱਪਰ ਹੋ ਚੁੱਕੇ ਨੇ, ਹਜੇ ਤੱਕ ਇਸ ਮਾਮਲੇ ਦੇ ਵਿੱਚ ਸੀਬੀਆਈ ਜਿਹੜੀ ਹੈ ਉਹ ਸੁਪਰੀਮ ਕੋਰਟ ਨਹੀਂ ਗਈ।
ਬਿਲਕੁਲ।
ਤਾਂ ਇਸ ਤੋਂ ਬਾਅਦ ਹੁਣ ਜਿਹੜੇ ਸਾਡੇ ਮਾਮਲਿਆਂ ਦਾ ਮੈਂ ਜ਼ਿਕਰ ਕਰਦਾ, ਪੱਤਰਕਾਰ ਛਤਰਪਤੀ ਦੇ ਮਰਡਰ ਕੇਸ ਦਾ ਔਰ ਸਾਧਵੀ ਯੌਨ ਸ਼ੋਸ਼ਣ ਦਾ, ਇਹ ਮਾਮਲੇ ਵੀ ਥੱਲੋਂ ਕਿਉਂਕਿ ਸਜ਼ਾ ਹੋ ਚੁੱਕੀ ਹੈ, ਉੱਪਰ ਅਪੀਲਾਂ ਪੈਂਡਿੰਗ ਸਨ। ਹੁਣ ਮਾਨਯੋਗ ਹਾਈ ਕੋਰਟ ਨੇ ਇਹ ਅਪੀਲਾਂ ਵੀ ਅੱਗੇ ਆਰਗੂਮੈਂਟ ਵਾਸਤੇ ਸੁਣਵਾਈ ਤੇ ਲਿਸਟਡ ਕਰ ਲਈਆਂ। ਇਹ ਇਹਦਾ ਸਟੇਟਸ ਹੈ ਹੁਣ।
ਕਿ ਜਿੱਦਾਂ ਦਾ ਇਸ ਵਕਤ ਸਰਕਾਰ ਦਾ ਵਤੀਰਾ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸੀਬੀਆਈ ਜਿਹੜੀ ਹੈ ਉਹ ਮਾਨਯੋਗ ਸੁਪਰੀਮ ਕੋਰਟ ਨਹੀਂ ਗਈ,
ਜੀ।
ਛਤਰਪਤੀ ਹੋਣਾ ਵਾਲਾ ਕੇਸ ਅਜੇ ਸ਼ੁਰੂ ਹੋਣਾ ਦੁਬਾਰਾ ਤੋਂ ਇੱਕ ਵਾਰ ਫੇਰ ਤੋਂ, ਤੇ ਜਿਹਦੇ ਖਿਲਾਫ ਦੋਸ਼ ਹੈ ramrahim ਖਿਲਾਫ, ਉਹ ਪੂਰੀਆਂ ਮੌਜ ਬਹਾਰਾਂ ਲੈ ਰਿਹਾ, ਭਾਵਾਂ ਕਿ ਸਰਕਾਰ ਆਪਣਾ ਆਧਾਰ ਪੂਰਾ ਪੇਸ਼ ਕਰਦੀ ਹੈ ਕਿ ਉਹਦਾ ਵਿਹਾਰ ਬਹੁਤ ਵਧੀਆ ਹੈ ਜੇਲ੍ਹ ਦੇ ਵਿੱਚ, ਇਸ ਕਰਕੇ ਪਰੋਲ ਮਿਲਦੀ ਹੈ। ਤਾਂ ਕਿਤੇ ਨਾ ਕਿਤੇ ਤੁਹਾਨੂੰ ਕਿੱਦਾਂ ਲੱਗਦਾ ਵੀ ਹੁਣ ਜਦੋਂ ਕੇਸ ਸ਼ੁਰੂ ਹੋਊਗਾ, ਜਿਹਦੇ ਖਿਲਾਫ ਦੋਸ਼ ਹੈ ਉਹ ਬੰਦਾ ਪੂਰੇ ਮਤਲਬ ਮਜ਼ੇ ਲੈ ਰਿਹਾ, ਉਹ ਬੰਦਾ ਬਾਹਰ ਵੀ ਆ ਜਾਂਦਾ, ਆਨਲਾਈਨ ਸਤਸੰਗ ਵੀ ਕਰਦਾ, ਤੇ ਇਹ ਚੀਜ਼ਾਂ ਅਫੈਕਟ ਕਰਨਗੀਆਂ ਕੇਸ ਨੂੰ?
ਦੇਖੋ, ਗੁਰਮੀਤ ramrahim ਦੇ ਖਿਲਾਫ ਅਸੀਂ 2002 ਤੋਂ 2019 ਤੱਕ ਸਾਡੇ ਫਾਦਰ ਦੇ ਮਾਮਲੇ ਦਾ ਜਦੋਂ ਤੱਕ ਨਿਬੇੜਾ ਨਹੀਂ ਹੋਇਆ ਥੱਲੜੀ ਕੋਰਟ ਤੋਂ, ਅਸੀਂ ਲਗਾਤਾਰ ਇੱਕ ਲੰਮੀ ਲੜਾਈ ਲੜੀ, ਇਨਸਾਫ ਦੀ ਲੜਾਈ ਅੱਜ ਵੀ ਲੜ ਰਹੇ ਹਾਂ। ਅੱਗੇ ਹਾਈ ਕੋਰਟ ਮਾਮਲਾ ਆ ਚੁੱਕਿਆ ਹੈ, ਅਸੀਂ ਹਾਈ ਕੋਰਟ ਦੇ ਵਿੱਚ ਆਪਣੀ ਜਿਹੜੀ ਅਪੀਲ ਹੈ।
ਅੱਛਾ ਅੰਸ਼ੁਲ ਜੀ, ਜਦੋਂ 2002 ਦੇ ਵਿੱਚ ਛਤਰਪਤੀ ਹੋਣਾ ਦਾ ਮਰਡਰ ਹੁੰਦਾ, ਤੁਹਾਡੀ ਏਜ ਉਸ ਵਕਤ ਕਿੰਨੀ ਸੀਗੀ?
ਮੈਂ 21-22 ਵਰਿਆਂ ਦਾ ਸੀ, 21-22 ਸਾਲ ਦਾ ਸੀ, ਔਰ ਉਦੋਂ ਤੋਂ ਅਸੀਂ ਇਹ ਇੱਕ ਜਿਹੜੀ ਲੰਮੀ ਇਨਸਾਫ ਦੀ ਲੜਾਈ ਹੈ, ਉਹ ਪਹਿਲਾਂ ਅਸੀਂ ਸੀਬੀਆਈ ਇਨਵੈਸਟੀਗੇਸ਼ਨ ਲਈ Punjab and Haryana High Court ਲੜੇ। ਉਸ ਤੋਂ ਬਾਅਦ ਸੀਬੀਆਈ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੀ ਔਕੜਾਂ ਪੈਦਾ ਕੀਤੀਆਂ ਗਈਆਂ, ਕਿਉਂਕਿ ਗੁਰਮੀਤ ramrahim ਇੱਕ ਵੱਡੇ ਸਾਮਰਾਜ ਦਾ ਮਾਲਕ ਸੀ ਔਰ ਪੋਲੀਟੀਕਲੀ ਵੀ ਬੜਾ ਇੰਟਰਫੇਰੈਂਸ ਸੀਗਾ, ਇਨਫਲੂਐਂਸ ਸੀਗਾ ਉਸ ਬੰਦੇ ਦਾ, ਔਰ ਇਹਨਾਂ ਮਾਮਲਿਆਂ ਨੂੰ ਪੋਲੀਟੀਕਲੀ ਦਬਾਉਣ ਦੇ ਲਈ ਔਰ ਗੁਰਮੀਤ ramrahim ਨੂੰ ਸ਼ੀਲਡ ਕਰਨ ਦੇ ਲਈ ਸਾਡੀਆਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਜਾਂ ਜਿੰਨਾ ਵੀ ਸਿਆਸੀ ਪਾਰਟੀਆਂ ਦੀ ਉਹਨਾਂ ਟਾਈਮਾਂ ਤੋਂ ਲੈ ਕੇ ਅੱਜ ਤੱਕ ਸਰਕਾਰ ਰਹੀ, ਸੱਤਾ ਦੇ ਵਿੱਚ ਰਹੀਆਂ, ਉਹਨਾਂ ਲੋਕਾਂ ਨੇ ਹਮੇਸ਼ਾ ਹਰ ਹਮੇਸ਼ਾ ਕੋਸ਼ਿਸ਼ ਕੀਤੀ ਕਿ ਗੁਰਮੀਤ ramrahim ਨੂੰ ਇਹਨਾਂ ਮਾਮਲਿਆਂ ਦੇ ਵਿੱਚ ਪਾਕ ਸਾਫ਼ ਕੱਢ ਲਿਆ ਜਾਵੇ, ਬਰੀ ਕਰਵਾ ਲਿਆ ਜਾਵੇ, ਔਰ ਉਹ ਅੱਜ ਵੀ ਉਸੇ ਤਰੀਕੇ ਨਾਲ ਜਾਰੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ, ਪਹਿਲੇ ਦਿਨ ਤੋਂ ਜਦੋਂ ਸਾਡੇ ਮਾਮਲੇ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਉਂਕਿ ਪ੍ਰਦੀਪ ਕਲੇਰ ਵੀ ਇਹੀ ਗੱਲ ਕਹਿੰਦਾ ਵੀ ਵੱਡੇ ਲੀਡਰ ਜਿਹੜੇ ਆ ਮਿਲਦੇ ਰਹੇ ਆ ramrahim ਨੂੰ ਵੋਟਾਂ ਦੀ ਖਾਤਰ।
ਬਿਲਕੁਲ ਬਿਲਕੁਲ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ। ਅਸੀਂ ਕਿਉਂਕਿ ਬਿਲਕੁਲ ਸਰਸੇ ਦੇ ਵਿੱਚ ਰਿਜ਼ਾਈਡ ਕਰਦੇ ਹਾਂ ਔਰ ਸਰਸੇ ਹੀ ਡੇਰੇ ਦਾ ਜਿਹੜਾ ਮੇਨ, ਜਿਹਨੂੰ ਅਸੀਂ ਹੈੱਡਕੁਆਰਟਰ ਕਵਾਂਗੇ, ਉਹ ਸਰਸੇ ਦੇ ਵਿੱਚ ਆ, ਤਾਂ ਅਸੀਂ ਰੋਜ਼ ਇੱਥੇ ਮੀਡੀਆ ਰਿਪੋਰਟਿੰਗਸ ਦੇ ਰਾਹੀਂ ਵੇਖਦੇ ਰਹੇ ਕਿ ਕਿਵੇਂ ਕਿੰਨੀਆਂ ਸਟੇਟਾਂ ਦੇ ਜਿਹੜੇ ਸੀਐਮ ਤੱਕ ਨੇ ਉਹ ਇੱਥੇ ਮੱਥੇ ਟੇਕਣ ਆਉਂਦੇ ਸੀ। ਤਾਂ ਜਿੱਥੇ 10-10 ਸਟੇਟਾਂ ਦੇ ਸੀਐਮ ਮੱਥੇ ਟੇਕਣ ਆਉਂਦੇ ਹੋਣ, ਸੈਂਟਰ ਦੇ ਮੰਤਰੀ ਤੱਕਣ ਆਉਂਦੇ ਹੋਣ, ਵੋਟਾਂ ਦਾ ਇੱਕ ਲਾਲਚ ਸੀ। ਉਹਨਾਂ ਵੋਟਾਂ ਦੇ ਲਾਲਚ ਲਈ ਗੁਰਮੀਤ ramrahim ਨੇ ਆਪਣੀ ਸਕਿਨ ਸੇਵ ਕਰਨ ਲਈ ਆਪਣੀ ਉਸ ਪੋਲੀਟੀਕਲ ਪਾਵਰ ਦਾ ਫਾਇਦਾ ਚੱਕਿਆ ਔਰ ਉਸੇ ਫਾਇਦੇ ਦੇ ਕਾਰਨ ਸੀਬੀਆਈ ਪਹਿਲਾਂ ਪੁਲਿਸ ਇਨਵੈਸਟੀਗੇਸ਼ਨ ਫੇਅਰ ਨਹੀਂ ਹੋਈ, ਫਿਰ ਸੀਬੀਆਈ ਇਨਵੈਸਟੀਗੇਸ਼ਨ ਦੇ ਦੌਰਾਨ ਔਕੜਾਂ ਪੈਦਾ ਕੀਤੀਆਂ ਗਈਆਂ, ਮੁੜ ਕੇ ਜਦੋਂ ਟ੍ਰਾਇਲ ਸਟਾਰਟ ਹੋਇਆ ਤਾਂ ਟ੍ਰਾਇਲ ਦੇ ਵਿੱਚ ਵੀ ਕਿਸ ਕਿਸ ਤਰੀਕੇ ਨਾਲ ਬੰਦਸ਼ਾਂ ਪੈਦਾ ਕੀਤੀਆਂ ਗਈਆਂ। ਇਹ ਸਾਰੀਆਂ ਚੀਜ਼ਾਂ ਸਾਡੇ ਜ਼ਿਹਨ ਦੇ ਵਿੱਚ ਨੇ ਕਿ ਸੀਬੀਆਈ ਇਨਵੈਸਟੀਗੇਸ਼ਨ ਨੂੰ ਦਬਾਉਣ ਦੇ ਲਈ ਕਿੰਨਾ ਕਿੰਨਾ ਚੀਜ਼ਾਂ ਦਾ ਇਸਤੇਮਾਲ ਕੀਤਾ ਗਿਆ, ਪੋਲੀਟੀਕਲੀ ਕਿਵੇਂ ਇਨਫਲੂਐਂਸ ਕੀਤਾ ਗਿਆ ਚੀਜ਼ਾਂ ਨੂੰ। ਤਾਂ ਅੱਜ ਤੱਕ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਆ ਰਹੇ ਹਾਂ ਔਰ ਹੁਣ ਜੋ ਘਟਨਾਕ੍ਰਮ ਘਟਿਤ ਹੋ ਰਿਹਾ ਹੈ, ਸਜ਼ਾ ਤੋਂ ਬਾਅਦ ਜਦੋਂ ਗੁਰਮੀਤ ramrahim ਨੂੰ ਸਜ਼ਾ ਸੁਣਾ ਦਿੱਤੀ ਗਈ, ਸਜ਼ਾ ਸੁਣਾਉਣ ਦੇ ਵੇਲੇ ਪੰਚਕੂਲੇ ਦੇ ਵਿੱਚ ਜਿਸ ਤਰੀਕੇ ਨਾਲ ਇੱਕ ਹਜੂਮ ਇਕੱਠਾ ਕੀਤਾ ਗਿਆ ਔਰ ਉਸ ਹਜੂਮ ਦੇ ਵਿੱਚ ਸਰਕਾਰ ਦਾ ਮਿਨਿਸਟਰ ਜਾ ਕੇ ਕਹਿੰਦਾ ਹੈ ਕਿ ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਖਾਣੇ ਪਾਣੀ ਦਾ ਵੀ ਅਸੀਂ ਇੰਤਜ਼ਾਮ ਕਰਾਂਗੇ, ਤਾਂ ਕਿਤੇ ਨਾ ਕਿਤੇ ਉਹ ਸ਼ਹਿ ਦੇ ਰਿਹਾ ਸੀ। ਔਰ ਜਦੋਂ ਕਿ ਸਟੇਟ ਗਵਰਨਮੈਂਟ ਨੂੰ ਪਤਾ ਸੀ ਕਿ ਅੱਜ ਤੋਂ ਹਫ਼ਤਾ 10 ਦਿਨ ਪਹਿਲਾਂ ਇਸ ਬੰਦੇ ਦੇ ਖਿਲਾਫ ਫੈਸਲਾ ਆਉਣ ਵਾਲਾ ਹੈ, ਤਾਂ 25 ਅਗਸਤ ਦੇ ਫੈਸਲੇ ਤੋਂ ਪਹਿਲਾਂ 15 ਅਗਸਤ ਤੱਕਣ ਡੇਰੇ ਦੇ ਵਿੱਚ ਸਾਡੀ ਹਰਿਆਣਾ ਸਰਕਾਰ ਦਾ ਹੋਮ ਮਿਨਿਸਟਰ, ਸਿੱਖਿਆ ਮੰਤਰੀ ਸਾਰੇ ਆਏ, 51 51 ਲੱਖ ਦੇ ਚੈੱਕ ਤਿੱਕਣ ਦੇ ਕੇ ਗਏ, ਮੱਥੇ ਟੇਕ ਕੇ ਗਏ। ਇਹ ਸਭ ਡਰਾਮਾ ਚੱਲ ਰਿਹਾ ਸੀ ਲਗਾਤਾਰ। ਔਰ ਉਸ ਤੋਂ ਬਾਅਦ ਅਲਟੀਮੇਟਲੀ ਜਦੋਂ ਮਾਨਯੋਗ ਹਾਈ ਕੋਰਟ ਨੇ ਇਸ ਸਾਰੇ ਡਰਾਮੇ ਨੂੰ ਦੇਖਿਆ ਤਾਂ ਉਹਨਾਂ ਨੇ ਇਹਦੇ 'ਚ ਇੰਟਰਵੀਨ ਕੀਤਾ। ਉਹਨਾਂ ਆਖਿਆ ਕਿ ਗੁਰਮੀਤ ramrahim ਦੇ ਮਾਮਲਿਆਂ ਦੇ ਵਿੱਚ ਫੈਸਲਾ ਆਉਣ ਵਾਲਾ ਹੈ ਔਰ ਇਹ ਜੋ ਹਜੂਮ ਇਕੱਠਾ ਹੋਇਆ, ਇਹਨੂੰ ਤੁਸੀਂ ਇਕੱਠਿਆਂ ਕਿਉਂ ਹੋਣ ਦਿੱਤਾ? ਪਹਿਲੀ ਗੱਲ ਤਾਂ ਇਹ, ਔਰ ਦੂਸਰੀ ਗੱਲ, ਹੁਣ ਤੁਸੀਂ ਇਹਨੂੰ ਕੰਟਰੋਲ ਕਰਨ ਲਈ ਕੀ ਕਰ ਰਹੇ ਹੋ? ਮਾਨਯੋਗ ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਫੋਰਸਿਸ ਡਿਪਲੋਏ ਹੋਈਆਂ ਔਰ ਬਲ ਪ੍ਰਯੋਗ ਕੀਤਾ ਗਿਆ, 38 ਬੰਦੇ ਮਾਰੇ ਗਏ, ਫਿਰ ਜਾ ਕੇ ਉਸ ਸਾਰੇ ਉਪਦਰਵ ਨੂੰ ਕੰਟਰੋਲ ਕੀਤਾ ਜਾ ਸਕਿਆ। ਇਹ ਸਾਰਾ ਅਸੀਂ ਦੇਖਿਆ। ਉਸ ਤੋਂ ਬਾਅਦ ਜਦੋਂ ਗੁਰਮੀਤ ramrahim ਜੇਲ੍ਹ ਦੇ ਵਿੱਚ ਚਲੇ ਗਿਆ ਤਾਂ ਜੇਲ੍ਹ ਵਿੱਚ ਜਾਣ ਤੋਂ ਬਾਅਦ ਲਗਾਤਾਰ ਜਦੋਂ ਉਹ ਛਟਪਟਾਉਂਦਾ ਰਿਹਾ ਬਾਹਰ ਆਉਣ ਲਈ, ਤਾਂ ਹਰਿਆਣਾ ਸਰਕਾਰ ਨੇ ਜਦੋਂ ਇਹ ਦੇਖਿਆ ਕਿ ਜਿਹੜੇ ਦਾ Haryana Good Conduct Prisoner Temporary Release Act ਹੈ, ਉਸ ਐਕਟ ਦੇ ਜਿਹੜੇ ਰੂਲ ਰੈਗੂਲੇਸ਼ਨਸ ਨੇ ਉਹ ਕਿਤੇ ਨਾ ਕਿਤੇ ਗੁਰਮੀਤ ramrahim ਦੇ ਰਾਹ ਦਾ ਰੋੜਾ ਬਣ ਰਹੇ ਸੀ ਉਹਨੂੰ ਪੈਰੋਲ ਤੇ ਬਾਹਰ ਲਿਆਉਣ ਲਈ, ਤਾਂ ਹਰਿਆਣਾ ਸਰਕਾਰ ਨੇ 2022 ਦੇ ਵਿੱਚ, ਮਾਰਚ 2022 ਚ ਉਸ ਐਕਟ ਦੇ ਵਿੱਚ ਅਮੈਂਡਮੈਂਟ ਕੀਤਾ। ਐਕਟ 'ਚ ਅਮੈਂਡਮੈਂਟ ਹੋਣ ਤੋਂ ਜਸਟ ਇੱਕ ਮਹੀਨਾ ਬਾਅਦ ਗੁਰਮੀਤ ramrahim ਨੂੰ ਪਹਿਲੀ ਪੈਰੋਲ ਦੇ ਦਿੱਤੀ ਗਈ ਔਰ ਉਸ ਤੋਂ ਬਾਅਦ ਲਗਾਤਾਰ ਉਹ ਹਰ ਸਾਲ 90-91 ਦਿਨ ਬਾਹਰ ਆਉਣ ਲੱਗਿਆ। ਤਾਂ ਇਹ ਸਾਰੀ ਮਤਲਬ ਪੋਲੀਟੀਕਲ ਇੰਟਰਫੇਰੈਂਸ ਦਾ ਹੀ ਇੱਕ ਕਾਰਨ ਹੈ ਕਿ ਕਿਵੇਂ ਉਹਨੂੰ ਬਾਹਰ ਆਉਣ ਦਿੱਤਾ ਗਿਆ, ਜਦੋਂ ਕਿ ਤੁਸੀਂ ਇਹ ਦੇਖੋ ਕਿ ਬੜੀ ਬੇਸ਼ਰਮੀ ਦੇ ਨਾਲ ਹਰਿਆਣਾ ਸਰਕਾਰ ਉਹਦਾ ਪੱਖ ਪੂਰਦੀ ਰਹੀ ਮੀਡੀਆ ਦੇ ਵਿੱਚ ਕਿ ਅਸੀਂ ਦੇਖੋ ਜੀ, ਕੋਈ ਵੀ ਆਮ ਕੈਦੀ ਹੈ, ਉਹਦੇ ਵੀ ਰਾਈਟ ਹੁੰਦੇ ਨੇ ਔਰ ਅਸੀਂ ਐਕਟ ਦੇ ਤਹਿਤ, ਨਿਯਮਾਂ ਦੇ ਤਹਿਤ, ਕਾਨੂੰਨ ਦੇ ਤਹਿਤ ਉਹਨੂੰ ਇਹ ਪੈਰੋਲ ਜਾਂ ਫਰਲੋ ਦੇ ਰਹੇ। ਇਹ ਹਰੇਕ ਕੈਦੀ ਦਾ ਇੱਕ ਹੱਕ ਬਣਦਾ ਹੈ। ਜਦੋਂ ਹੱਕ ਦੀ ਗੱਲ ਆਈ ਤਾਂ ਸਾਡਾ ਇਹੀ ਸਵਾਲ ਸੀ ਕਿ ਹੋਰ ਗੁਰਮੀਤ ramrahim ਵਰਗੇ ਕਿੰਨੇ ਕੁ ਜੇਲ੍ਹਾਂ ਦੇ ਵਿੱਚ ਕੈਦੀ ਨੇ ਜਿਨ੍ਹਾਂ ਦੇ ਉੱਪਰ ਦੋ ਦੋ ਰੇਪ, ਦੋ ਦੋ ਮਰਡਰ ਦੇ ਚਾਰਜ ਸਾਬਤ ਹੋ ਚੁੱਕੇ ਹੋਣ ਔਰ ਕਈ ਮਾਮਲੇ ਜਿਹੜੇ ਹਾਲੇ ਅਦਾਲਤਾਂ ਤੋਂ ਦੇ ਵਿੱਚ ਪੈਂਡਿੰਗ ਚੱਲ ਰਹੇ ਨੇ, ਜਿਹੜਾ ਕਿ ਸਾਧੂਆਂ ਨੂੰ ਨਪੁੰਸਕ ਬਣਾਉਣ ਵਾਲਾ ਮਾਮਲਾ ਵੀ ਅੰਡਰ ਟ੍ਰਾਇਲ ਹੈ, ਬੇਅਦਬੀ ਵਾਲਾ ਮਾਮਲਾ ਵੀ ਅੰਡਰ ਟ੍ਰਾਇਲ ਹੈ। ਉਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਤਾਂ 2017 ਦੇ ਵਿੱਚ ਜਦੋਂ ਵਰਡਿਕਟ ਆਉਣ ਲੱਗਿਆ ਪਹਿਲਾ, ਤਾਂ ਜੋ ਹਾਲਾਤ ਪੈਦਾ ਹੋਏ ਹਰਿਆਣੇ ਪੰਜਾਬ ਦੇ ਵਿੱਚ ਔਰ ਜਿੰਨੀ ਫੋਰਸ ਡਿਪਲੋਏ ਕਰਨੀ ਪਈ, ਗਵਰਨਮੈਂਟ ਦੇ ਹੱਥ ਪੈਰ ਫੁੱਲ ਗਏ ਉਹਨੂੰ ਕੰਟਰੋਲ ਕਰਨ ਵਾਸਤੇ। ਤਾਂ ਇਹ ਸਾਰੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹਨੂੰ ਕੰਸੀਡਰ ਕਰਨਾ ਚਾਹੀਦਾ ਸੀ ਕਿ ਇਹ ਬੰਦਾ ਜਿਹੜਾ ਹੈ ਬਾਹਰ ਵਿਚਰਨ ਦਾ, ਸਮਾਜ ਦੇ ਵਿੱਚ ਰਹਿਣ ਦੇ ਕਾਬਲ ਨਹੀਂ ਹੈ, ਇਹਨੂੰ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇ ਕਿਉਂਕਿ ਇਹ ਸੁਸਾਇਟੀ ਦਾ ਦੁਸ਼ਮਣ ਹੈ। ਇਹ ਬਾਹਰ ਆਏਗਾ ਤਾਂ ਇਹ ਫਿਰ ਲਾ ਐਂਡ ਆਰਡਰ ਦਾ ਘਾਣ ਕਰੇਗਾ। ਜਦੋਂ ਬਾਹਰ ਰਹਿ ਕੇ ਪਹਿਲੇ ਵੀ ਲਗਾਤਾਰ 15 ਸਾਲ ਲਾ ਐਂਡ ਆਰਡਰ ਦਾ ਇਹਨੇ ਮਜ਼ਾਕ ਬਣਾਇਆ। ਅਸੀਂ ਵੇਖਿਆ ਕਿ 2007 ਤੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਾਉਣ ਦਾ ਮਾਮਲਾ ਆਇਆ, ਤਾਂ 2007, 8, 9, 2, 3 ਸਾਲ ਲਗਾਤਾਰ punjab ਹਰਿਆਣੇ ਦੇ ਵਿੱਚ ਡਿਸਟਰਬੈਂਸ ਰਹੀ, ਕਿੰਨੀ ਵਾਰੀ ਕਰਫਿਊ ਲਾਉਣੇ ਪਏ।
ਬਿਲਕੁਲ।
ਇਹ ਸਾਰੇ ਹਾਲਾਤ ਜਿਹੜੇ ਪੈਦਾ ਹੋਏ ਉਹ ਗੁਰਮੀਤ ramrahim ਦੀਆਂ ਇਹਨਾਂ ਕਾਰਗੁਜ਼ਾਰੀਆਂ ਦੀ ਵਜ੍ਹਾ ਕਰਕੇ ਹੋਏ। ਔਰ ਅੱਜ ਵੀ ਜੇ ਤੁਸੀਂ ਉਹਨੂੰ ਬਾਹਰ ਖੁੱਲ੍ਹਾ ਵਿਚਰਨ ਦੀ ਇਜਾਜ਼ਤ ਦਿਓਗੇ ਤਾਂ ਕਿਤੇ ਨਾ ਕਿਤੇ ਉਹਦਾ ਕਿਰਦਾਰ ਫਿਰ ਤੋਂ ਸਾਹਮਣੇ ਆਏਗਾ। ਤੁਸੀਂ ਸਿਰਫ ਜੇਲ੍ਹ ਦੇ ਵਿੱਚ ਬੈਠੇ ਬੰਦੇ ਦੇ ਗੁੱਡ ਕੰਡਕਟ ਦਾ ਸਰਟੀਫਿਕੇਟ ਦੇ ਕੇ ਉਹਨੂੰ ਬਾਹਰ ਨਾ ਕੱਢੋ, ਉਹਦੇ ਬਾਹਰ ਦੇ ਕੰਡਕਟ ਦਾ ਵੀ ਤੁਸੀਂ ਖਿਆਲ ਕਰੋ ਕਿ ਉਹ ਬਾਹਰ ਜਦੋਂ ਰਿਹਾ ਤਾਂ ਉਹਦਾ ਕੰਡਕਟ ਕੀ ਸੀ, ਉਹਨੇ ਕੀ ਕੀ ਕਾਰਗੁਜ਼ਾਰੀਆਂ ਕੀਤੀ।
ਅੰਸ਼ੁਲ ਜੀ, ਮੇਰਾ ਇੱਕ ਸਵਾਲ ਹੋਰ ਆ ਵੀ ਤੁਹਾਡਾ ਪਰਿਵਾਰ ਵੀ ਡੇਰੇ ਦੇ ਨਾਲ ਜੁੜਿਆ ਹੋਇਆ ਸੀ? ਕਿਉਂਕਿ ਜਿੰਨੇ ਲੋਕ ਵਿਕਟਮ ਹੈ ਇਹਦੇ ramrahim ਦੇ, ਜਿੰਨੇ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ, ਜਿੱਦਾਂ ਬੱਚਿਆਂ ਦੇ ਨਾਲ ਬਲਾਤਕਾਰ ਹੋਇਆ, ਕਿਉਂਕਿ ਉਹ ਤਾਂ ਇਹਦੇ ਡੇਰੇ ਨਾਲ ਜੁੜੇ ਹੋਏ ਸੀ, ਜਿਹੜੇ ਨਪੁੰਸਕ ਵੀ ਬਣਾਏ ਗਏ ਉਹ ਵੀ ਇਹਦੇ ਡੇਰੇ ਦੇ ਬੰਦੇ ਸੀਗੇ, ਹੈ ਜੀ। ਤੇ ਤੁਹਾਡਾ ਪਰਿਵਾਰ ਡੇਰੇ ਦੇ ਨਾਲ ਜੁੜਿਆ ਹੋਇਆ ਸੀਗਾ?
ਨਹੀਂ ਸੰਦੀਪ ਜੀ, ਸਾਡੇ ਪਰਿਵਾਰ ਦਾ ਡੇਰੇ ਦੇ ਨਾਲ ਕਦੇ ਕੋਈ ਵਾਹ ਵਾਸਤਾ ਨਹੀਂ ਰਿਹਾ। ਹਾਲਾਂਕਿ ਬਾਕੀ ਜਿੰਨੇ ਵੀ ਵਿਕਟਿਮ ਨੇ ਇਹਨਾਂ ਮਾਮਲਿਆਂ ਦੇ, ਚਾਹੇ ਰੇਪ ਵਿਕਟਿਮ ਨੇ, ਚਾਹੇ ਜਿਹੜੇ ਕਾਸਟ੍ਰੇਸ਼ਨ ਦੇ ਵਿਕਟਿਮ ਨੇ ਸਾਧੂ ਜਾਂ ਰਣਜੀਤ ਸਿੰਘ ਦਾ ਪਰਿਵਾਰ ਹੈ, ਜਿੰਨੇ ਵੀ ਵਿਕਟਿਮ ਫੈਮਿਲੀਜ਼ ਨੇ ਉਹਨਾਂ ਦਾ ਕਿਤੇ ਨਾ ਕਿਤੇ ਡੇਰੇ ਦੇ ਨਾਲ ਜੁੜਾਵ ਰਿਹਾ। ਇੱਕ ਸਾਡੀ ਫੈਮਿਲੀ ਨੂੰ ਛੱਡ ਕੇ ਸਾਡੇ ਫਾਦਰ ਇੱਕ ਜਰਨਲਿਸਟ ਸਨ, ਉਹ ਆਪਣਾ ਅਖਬਾਰ ਚਲਾਉਂਦੇ ਸੀ ਔਰ ਆਪਣੇ ਜਰਨਲਿਜ਼ਮ ਦੇ ਧਰਮ ਦੇ ਨਾਤੇ ਹੀ ਉਹਨਾਂ ਨੇ ਜਿਹੜਾ ਗੁਰਮੀਤ ramrahim ਦੀਆਂ ਕਾਰਗੁਜ਼ਾਰੀਆਂ ਨੂੰ ਐਕਸਪੋਜ਼ ਕਰਨਾ ਸ਼ੁਰੂ ਕੀਤਾ, ਕਿਉਂਕਿ ਗੁਰਮੀਤ ramrahim ਦਾ ਸਰਸੇ ਦੇ ਅੰਦਰ ਵੀ ਇੱਕ ਬੜਾ ਟੈਰਰ ਸੀ ਕਿ ਡੇਰੇ ਦੇ ਖਿਲਾਫ ਕੋਈ ਵੀ ਆਵਾਜ਼ ਬੁਲੰਦ ਨਹੀਂ ਸੀ ਕਰਦਾ, ਕੋਈ ਵੀ ਖੁੱਲ੍ਹ ਕੇ ਨਹੀਂ ਸੀ ਬੋਲਦਾ। ਜੇ ਕੋਈ ਬੋਲਦਾ ਸੀ ਤਾਂ ਉਹਦਾ ਹਸ਼ਰ ਕੀ ਕੀਤਾ ਜਾਂਦਾ ਸੀ, ਇਹ ਸਰਸੇ ਦੇ ਲੋਕ ਆਮ ਤੌਰ ਤੇ ਹੀ ਜਾਣੂ ਨੇ ਇਹਨਾਂ ਚੀਜ਼ਾਂ ਨਾਲ। ਔਰ ਸਾਡੇ ਫਾਦਰ ਨੇ ਜਦੋਂ ਪਹਿਲੀ ਵਾਰ ਆਪਣੇ ਅਖਬਾਰ ਦੇ ਵਿੱਚ ਇਹਦੇ ਖਿਲਾਫ ਲਿਖਿਆ ਤਾਂ ਉਹਨਾਂ ਨੂੰ ਵੀ ਥ੍ਰੈਟ ਆਏ ਔਰ ਉਸ ਤੋਂ ਬਾਅਦ ਲਗਾਤਾਰ ਉਹਨਾਂ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਝੂਠੇ ਇਸਤਗਾਸੇ ਦੇ ਰਾਹੀਂ ਉਹਨਾਂ ਨੂੰ SC ST act ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਹੋਰ ਉਹਨਾਂ ਨੂੰ ਪ੍ਰਲੋਭਨ ਵੀ ਦਿੱਤੇ ਗਏ, ਲੇਕਿਨ ਜਦੋਂ ਉਹ ਨਹੀਂ ਝੁਕੇ ਤਾਂ ਅਲਟੀਮੇਟਲੀ ਉਹਨਾਂ ਨੂੰ ਸ਼ੂਟ ਕਰ ਦਿੱਤਾ ਗਿਆ। ਔਰ ਇਸ ਤੋਂ ਇਲਾਵਾ ਸਾਡੇ ਫਾਦਰ ਦਾ ਡੇਰੇ ਦੇ ਨਾਲ ਵੈਸੇ ਅਲੱਗ ਤੋਂ ਕੋਈ ਵੀ ਮਤਲਬ ਜੁੜਾਵ ਨਹੀਂ ਰਿਹਾ। ਇਹ ਗੱਲ ਵੱਖਰੀ ਹੈ ਕਿ ਇੱਕ ਸਰਸੇ ਦੇ ਅੰਦਰ ਇੱਕ ਬਹੁਤ ਵੱਡਾ ਡੇਰਾ ਸੀ ਔਰ ਉਹ ਜਦੋਂ ਵੀ ਕਦੇ ਕੋਈ ਪ੍ਰੈਸ ਕਾਨਫਰੰਸ ਜਾਂ ਪ੍ਰੈਸ ਰਿਲੀਜ਼ ਵਗੈਰਾ ਕਰਦੇ ਸੀ ਤਾਂ ਸਾਡੇ ਫਾਦਰ ਉਹਦੇ 'ਚ ਸ਼ਾਮਲ ਹੁੰਦੇ ਰਹੇ ਔਰ ਉਹਨਾਂ ਦੇ ਪ੍ਰੈਸ ਰਿਲੀਜ਼ ਵਗੈਰਾ ਨੂੰ ਵੀ ਉਹ ਇਸ ਤੋਂ ਪਹਿਲਾਂ ਲਗਾਤਾਰ ਛਾਪਦੇ ਰਹੇ। ਇਸ ਤੋਂ ਬਾਅਦ ਜਦੋਂ ਉਹਨਾਂ ਨੇ ਡੇਰੇ ਦੇ ਮੁਖੀਆ ਦੀਆਂ ਕਾਲੀਆਂ ਕਰਤੂਤਾਂ ਨੂੰ ਐਕਸਪੋਜ਼ ਕਰਨਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਲਗਾਤਾਰ ਸਾਡੇ ਫਾਦਰ ਜਿਹੜੇ ਹੈ ਉਹ ਡੇਰੇ ਦੇ ਨਿਸ਼ਾਨੇ ਤੇ ਆ।
ਤੇ ਹੁਣ ਅਖਬਾਰ ਜਿਹੜਾ ਪੂਰਾ ਸੱਚ, ਉਹ ਤੁਸੀਂ ਚਲਾ ਰਹੇ ਹੋ ਹੁਣ ਇਸ ਵਕਤ?
ਪੂਰਾ ਸੱਚ ਅਖਬਾਰ ਨੂੰ ਅਸੀਂ ਸਾਡੇ ਫਾਦਰ ਤੋਂ ਬਾਅਦ ਲਗਾਤਾਰ 14-15 ਸਾਲ ਅਸੀਂ ਉਹਨੂੰ ਰੈਗੂਲਰ ਪਬਲਿਸ਼ ਕਰਦੇ ਰਹੇ ਹਾਂ ਔਰ ਹੁਣ ਵੀ ਉਹਨੂੰ ਰਿਵਾਈਵ ਕਰਨ ਦਾ ਸਾਡਾ ਵਿਚਾਰ ਹੈ। ਪਿਛਲੇ ਕੁਝ ਸਮੇਂ ਤੋਂ ਅਸੀਂ ਉਹਦੀ ਹਾਰਡ ਕਾਪੀ ਜਿਹੜੀ ਹੈ ਉਹ ਪਬਲਿਸ਼ ਨਹੀਂ ਕਰ ਪਾ ਰਹੇ ਹਾਂ ਕੁਝ ਕਾਰਨਾਂ ਕਰਕੇ। ਮੈਂ ਜ਼ਿਆਦਾ ਜ਼ਿਕਰ ਨਹੀਂ ਕਰਨਾ ਚਾਹਾਂਗਾ ਕਿ ਉਹ ਕਾਰਨ ਕੀ ਨੇ, ਲੇਕਿਨ ਇਹ ਹੈ ਕਿ ਇੱਕ ਡੇਲੀ ਨਿਊਜ਼ਪੇਪਰ ਨੂੰ ਬਹੁਤ ਘੱਟ ਸੰਸਾਧਨਾਂ ਨਾਲ ਰੈਗੂਲਰ ਪਬਲਿਸ਼ ਕਰਨਾ ਬੜੀ ਟੇਢੀ ਖੀਰ ਹੈ। ਔਰ ਮਤਲਬ ਅਸੀਂ ਆਪਣੇ ਤਨ ਤੇ ਹੰਡਾਇਆ, ਮਨ ਤੇ ਹੰਡਾਇਆ ਕਿ ਅਸੀਂ 14-15 ਸਾਲ ਸਾਡੇ ਫਾਦਰ ਨੇ ਇੱਕ ਜਿਸ ਨਿਊਜ਼ਪੇਪਰ ਨੂੰ ਸ਼ੁਰੂ ਕੀਤਾ, ਅਸੀਂ ਉਹਨੂੰ ਸੱਚ ਦੀ ਆਵਾਜ਼ ਨੂੰ ਬੁਲੰਦ ਰੱਖਿਆ ਔਰ ਅਸੀਂ ਆਪਣੀ ਇਸ ਲੜਾਈ ਦੇ ਵਿੱਚ ਵੀ ਪੂਰਾ ਸੱਚ ਅਖਬਾਰ ਨੂੰ ਆਪਣੀ ਆਵਾਜ਼ ਦੇ ਤੌਰ ਤੇ ਇਸਤੇਮਾਲ ਕੀਤਾ, ਕਿਉਂਕਿ ਇੱਕ ਉਹ ਸਮਾਂ ਵੀ ਸੀਗਾ ਜਦੋਂ ਸਾਡੇ ਫਾਦਰ ਦਾ ਮਰਡਰ ਹੋਇਆ ਤਾਂ ਪੂਰਾ ਮੀਡੀਆ ਜਿਹੜਾ ਹੈ ਉਹ ਉੱਠ ਖੜਿਆ ਹੋਇਆ ਛਤਰਪਤੀ ਨੂੰ ਇਨਸਾਫ ਦਿਵਾਉਣ ਦੇ ਲਈ। ਲੇਕਿਨ ਹੌਲੀ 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 ਸੱਤਾ ਦੇ ਦਬਾਅ ਤੇ ਹੋਰ ਕਈ ਸਾਰੇ ਕਾਰਨਾਂ ਕਰਕੇ ਲੋਕ ਜਿਹੜੇ ਹੈ ਉਹ ਢਹਿੰਦੇ ਚਲੇ ਗਏ। ਤਾਂ ਕਿਤੇ ਨਾ ਕਿਤੇ ਇੱਕ ਉਹ ਟਾਈਮ ਵੀ ਸੀ ਜਦੋਂ ਉਸ ਲੜਾਈ ਦੇ ਵਿੱਚ ਸਾਨੂੰ ਆਪਣੀ ਆਵਾਜ਼ ਬੁਲੰਦ ਕਰਨ ਦੇ ਲਈ ਮੀਡੀਆ ਜਿਹੜਾ ਹੈ ਉਹ ਸਾਨੂੰ ਤਰਜੀਹ ਨਹੀਂ ਸੀ ਦੇ ਰਿਹਾ, ਤਾਂ ਅਸੀਂ ਪੂਰਾ ਸੱਚ ਨੂੰ ਆਪਣੇ ਆਵਾਜ਼ ਬਣਾਇਆ। ਅਸੀਂ ਉਹਦੇ ਰਾਹੀਂ ਡੇਰੇ ਨੂੰ ਲਗਾਤਾਰ ਐਕਸਪੋਜ਼ ਕਰਦੇ ਰਹੇ ਔਰ ਡੇਰੇ ਦੀ ਇਹਨਾਂ ਮਾਮਲਿਆਂ ਦੇ ਵਿੱਚ ਗੁਰਮੀਤ ramrahim ਦੇ ਖਿਲਾਫ ਜਦੋਂ ਜਦੋਂ ਜਾਂਚ ਚੱਲਦੀ ਰਹੀ ਜਾਂ ਟ੍ਰਾਇਲ ਚੱਲਦਾ ਰਿਹਾ, ਅਸੀਂ ਲਗਾਤਾਰ ਪੂਰਾ ਸੱਚ ਨੂੰ ਆਪਣੀ ਆਵਾਜ਼ ਦੇ ਤੌਰ ਤੇ ਇਸਤੇਮਾਲ ਕੀਤਾ ਔਰ ਲੋਕਾਂ ਤੱਕ ਪਹੁੰਚਾਇਆ।
ਜੀ ਅੰਸ਼ੁਲ ਛਤਰਪਤੀ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਇਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਅਗਾਂਹ ਵੀ ਤੁਹਾਡੇ ਨਾਲ ਜਿਹੜਾ ਕੁਝ ਵਿਸ਼ਿਆਂ ਦੇ ਉੱਤੇ ਜ਼ਰੂਰ ਗੱਲਬਾਤ ਕਰਦੇ ਰਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ, ਸ਼ੁਕਰੀਆ।
Subscribe to One India channel and never miss an update.